ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਰ, ਡੋਲਣ ਤੇ ਰਾਖੈ ਪ੍ਰਭੂ ਨਾਨਕ ਦੇ ਘਰ। ਸਭ ਤੋਂ ਪਹਿਲਾਂ ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੁਹਾਡੇ ਪਿਆਰ ਤੇ ਸਪੋਰਟ ਦੇ ਸਦਕਾ ਆਪਣਾ ਚੈਨਲ ਪਰਮਾਤਮਾ ਦੀ ਕਿਰਪਾ ਦੇ ਸਦਕਾ ਬਹੁਤ ਗਰੋਥ ਦੇ ਵਿੱਚ ਚੱਲ ਰਿਹਾ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਅੱਜ ਮੈਂ ਤੁਹਾਨੂੰ ਇੱਕ ਇੱਦਾਂ ਦੀ ਚੀਜ਼ ਦੱਸਣ ਲੱਗੀ ਹਾਂ, ਕਿਉਂਕਿ ਇਹ ਘਰ ਘਰ ਦੀ ਕਹਾਣੀ ਹੈ। ਕਈਆਂ ਦੇ ਭਰਾ, ਕਈਆਂ ਦੇ ਪਤੀ ਸ਼ਰਾਬ, ਚਿੱਟਾ, ਪਤਾ ਨਹੀਂ ਕਿਹੜੇ ਕਿਹੜੇ ਨਸ਼ਿਆਂ ਦੇ ਵਿੱਚ ਪੈ ਚੁੱਕੇ ਨੇ। ਦੇਖੋ, ਨਸ਼ਾ ਸਿਰਫ ਖਾਣ ਵਾਲੇ ਦੇ ਸਰੀਰ ਨੂੰ ਨਹੀਂ ਖਾਂਦਾ, ਉਹ ਇੱਕ ਮਾਂ-ਬਾਪ ਦਾ ਬੁਢਾਪਾ, ਪਤਨੀ ਦੀ ਜਵਾਨੀ, ਉਹਦਾ ਸਾਰਾ ਚਾਅ, ਸਾਰਾ ਕੁਛ ਖਾ ਜਾਂਦਾ ਅਤੇ ਬੱਚਿਆਂ ਦਾ ਬਚਪਨ, ਉਹਨਾਂ ਦੀ ਪੜ੍ਹਾਈ, ਉਹਨਾਂ ਦਾ ਫਿਊਚਰ। ਵੀਰਾਂ ਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਜ਼ਿੰਦਗੀ ਸਿਰਫ ਇੱਕ ਵਾਰ ਮਿਲਦੀ ਹੈ, ਵਾਰ-ਵਾਰ ਨਹੀਂ ਮਿਲਦੀ। ਇਹਨੂੰ ਜਿਉਂ, ਖੁਸ਼ ਹੋ ਕੇ ਜਿਉਂ, ਨਸ਼ਿਆਂ ਤੋਂ ਤੁਸੀਂ ਕੀ ਪਾਣਾ। ਚਲੋ ਫਿਰ ਵੀ ਪਿਛਲੇ ਕਰਮਾਂ ਕਰਕੇ ਕਹਿੰਦੇ ਨੇ ਕਿਸ ਦਾ ਜੀਅ ਨਹੀਂ ਕਰਦਾ ਹੁੰਦਾ ਨਸ਼ਾ ਕਰਨ ਨੂੰ। ਪਿਛਲੇ ਕਰਮਾਂ ਕਰਕੇ ਹੈ ਨਾ ਆਪਣੇ ਮਾੜੇ ਕਰਮ ਕੀਤੇ ਨੇ, ਉਸੇ ਹੀ ਨਸ਼ੇ 'ਤੇ ਲੱਗਦੇ ਨੇ। ਅਤੇ ਅੱਜ ਮੈਂ ਤੁਹਾਨੂੰ ਜੇ ਚੀਜ਼ ਦੱਸਣ ਲੱਗੀ ਹਾਂ, ਉਸ 'ਤੇ ਗੌਰ ਕਰਨਾ। ਹਾਂ, ਜਿਹੜੀਆਂ ਭੈਣਾਂ ਨੇ ਆਪਣੇ ਪਤੀਆਂ ਨੂੰ ਜਾਂ ਆਪਣੇ ਭਰਾਵਾਂ ਨੂੰ ਹੈ ਨਾ ਇਸ ਨਸ਼ੇ ਤੋਂ ਮੁਕਤ ਕਰਨਾ, ਤਾਂ ਉਹ ਸਭ ਤੋਂ ਪਹਿਲਾਂ ਦੇਖੋ, ਮੈਂ ਆਪਣੇ ਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝਦੇ ਹੋਏ, ਕਿਉਂਕਿ ਇਹ ਕਹਾਣੀ ਨਹੀਂ ਹੈਗੀ, ਇਹ ਸੱਚਾਈ ਹੈ। ਮੇਰੇ ਪਾਪਾ ਜੀ ਖੁਦ, ਮੇਰੇ ਫਾਦਰ ਸਾਹਿਬ ਅਤੇ ਮੇਰੇ ਮਾਮਾ ਜੀ ਹੈ ਨਾ, ਪਹਿਲਾਂ ਅੱਜ ਤੋਂ ਦਸ ਪੰਦਰਾਂ ਸਾਲ ਉਹ ਵੀ ਕਾਫੀ ਜ਼ਿਆਦਾ ਨਾ ਇਸ ਸ਼ਰਾਬ ਦੇ ਨਸ਼ੇ ਦੇ ਵਿੱਚ ਗ੍ਰਸਤ ਹੋ ਗਏ ਸੀਗੇ। ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਅਤੇ ਸਾਨੂੰ ਕਿਸੇ ਮਹਾਂਪੁਰਸ਼ਾਂ ਦੇ ਹੈ ਨਾ ਸੰਯੋਗ ਦੇ ਨਾਲ ਹੈ ਨਾ ਮਿਲਣ ਦੇ ਨਾਲ ਇਸ ਚੀਜ਼ ਦਾ ਪਤਾ ਲੱਗਿਆ। ਉਹ ਮੈਂ ਅੱਜ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ, ਕਿਉਂਕਿ ਮੈਂ ਚਾਹੁੰਦੀ ਹਾਂ ਕਿ ਕੋਈ ਭੈਣ ਦਾ ਭਰਾ ਹੈ ਨਾ, ਕਿਸੇ ਪਤਨੀ ਦਾ ਅਤੇ ਬੱਚਿਆਂ ਦਾ ਪਿਤਾ ਹੈ ਨਾ ਇਸ ਚੀਜ਼ ਤੋਂ ਛੱਡ ਮਤਲਬ ਕਿ ਛੁਟਕਾਰਾ ਪਾ ਲੇ। ਦੇਖੋ, ਪਰਮਾਤਮਾ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਉਹ ਸੂਲੀ ਤੋਂ ਹੈ ਨਾ ਸੂਲ ਬਣਾ ਕੇ ਕੱਟ ਸਕਦਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਸਵੇਰੇ ਉੱਠਣਾ, ਇਸ਼ਨਾਨ ਕਰਨਾ। ਇਸ਼ਨਾਨ ਕਰਕੇ ਤੁਸੀਂ ਆਪਣੇ ਮਨ ਦੇ ਵਿੱਚ ਅਰਦਾਸ ਕਰਨੀ ਹੈ। ਤੁਸੀਂ ਸਵਾ ਮਹੀਨਾ, ਇਕਤਾਲੀ ਦਿਨ, ਜਿੰਨਾ ਟਾਈਮ ਤੁਸੀਂ ਕਰ ਸਕਦੇ ਹੋ, ਸਵੇਰੇ ਗੁਰਦੁਆਰਾ ਸਾਹਿਬ ਅਰਦਾਸ ਦੇ ਵਿੱਚ ਜਾਣਾ। ਨਾਗਾ ਨਹੀਂ ਪਾਉਣਾ, ਚਾਹੇ ਹੜ੍ਹ ਆ ਜਾਣ, ਮੀਂਹ ਆ ਜਾਏ, ਤੂਫਾਨ ਆ ਜਾਏ, ਕੁਛ ਵੀ ਹੋ ਜਾਏ, ਨਾਗਾ ਨਹੀਂ ਪਾਉਣਾ, ਕਿਉਂਕਿ ਇਹ ਇੱਕ ਪ੍ਰੀਖਿਆ ਹੁੰਦੀ ਹੈ। ਗੁਰੂ ਸਾਹਿਬ ਵੀ ਕਹਿੰਦੇ ਨੇ, ਕਹਿੰਦੇ ਤੂੰ ਇੱਕ ਕਦਮ ਚੱਲ, ਮੈਂ ਤੇਰੇ ਵੱਲ ਦਸ ਤੂੰ ਸੌਰੀ ਇੱਕ ਕਦਮ ਆ, ਮੈਂ ਤੈਨੂੰ ਅੱਗੋਂ ਲੈਣ ਆਵਾਂਗਾ, ਠੀਕ ਹੈ। ਅਤੇ ਤੁਸੀਂ ਨੇ ਅਰਦਾਸ ਦੇ ਵਿੱਚ ਜਾਣਾ। ਅਰਦਾਸ ਦੇ ਵਿੱਚ ਜਦੋਂ ਅਰਦਾਸ ਹੁੰਦੀ ਹੈ ਗੁਰੂ ਘਰ, ਖੁਦ ਖੜ੍ਹੇ ਹੋ ਕੇ ਵੀ ਇਹੀ ਅਰਦਾਸ ਕਰਨੀ ਹੈ ਕਿ ਮੈਨੂੰ ਗਰੀਬੀ ਦੇ ਦੀਂ ਪਿਤਾ ਜੀ, ਪਰ ਮੇਰੇ ਘਰੋਂ ਨਸ਼ਾ ਕੱਢ ਦੇ। ਇਸ ਤਰੀਕੇ ਨਾਲ ਤੁਸੀਂ ਕਰੋਗੇ।
ਕਿ ਮੈਨੂੰ ਘਰ ਦੇ ਵਿੱਚੋਂ ਹੈ ਨਾ ਨਸ਼ੇ ਨੂੰ ਬਾਹਰ ਕੱਢ ਦਿਓ। ਅਤੇ ਫਿਰ ਤੁਸੀਂ ਨੇ ਅੱਗੇ ਜਲ ਰੱਖ ਲੈਣਾ ਥੋੜ੍ਹਾ ਜਿਹਾ ਇੱਕ ਗਲਾਸ ਦੇ ਵਿੱਚ ਪਾ ਕੇ, ਜਪਜੀ ਸਾਹਿਬ ਦਾ ਪਾਠ ਕਰਨਾ। ਅਗਰ ਤੁਸੀਂ ਨੂੰ ਆਉਂਦਾ ਤਾਂ ਸੁਖਮਨੀ ਸਾਹਿਬ ਦਾ ਪਾਠ ਡੇਲੀ ਉਹਨਾਂ ਦੇ ਨਿਮਿਤ ਕਿ ਉਹ ਨਸ਼ਾ ਛੱਡ ਦੇਣ, ਡੇਲੀ ਕਰਨਾ। ਇਸ ਤਰੀਕੇ ਨਾਲ ਜਿਹੜਾ ਤੁਸੀਂ ਜਲ ਆਪਦੇ ਕੋਲ ਰੱਖੋਗੇ, ਪਾਠ ਕਰਨ ਤੋਂ ਬਾਅਦ ਉਹ ਉਹ ਜਿਹੜੇ ਵੀ ਤੁਹਾਡਾ ਪਤੀ ਜਾਂ ਤੁਹਾਡਾ ਭਰਾ ਕੋਈ ਵੀ ਹੈ, ਉਹਨਾਂ ਨੂੰ ਪੀਣ ਲਈ ਦੇ ਦਿਓ। ਅਗਰ ਉਹ ਨਹੀਂ ਪੀਂਦੇ, ਕਿਉਂਕਿ ਕਈ ਭੈਣਾਂ ਨੂੰ ਦੀ ਇਹ ਵੀ ਦਿੱਕਤ ਹੁੰਦੀ ਕਿ ਉਹਨਾਂ ਦਾ ਹਸਬੈਂਡ ਉਹਨਾਂ ਨੂੰ ਗੁਰਦੁਆਰਾ ਸਾਹਿਬ ਜਾਣ ਤੋਂ ਵੀ ਰੋਕਦਾ, ਪਾਠ ਕਰਨ ਤੋਂ ਵੀ ਰੋਕਦਾ, ਗਾਲਾਂ ਕੱਢਦਾ, ਇੱਦਾਂ ਨਾ ਹੁੰਦਾ, ਤਾਂ ਤੁਸੀਂ ਕਿਸੇ ਵੀ ਦਾਲ ਸਬਜ਼ੀ ਵਗੈਰਾ ਉਸ ਦੀ ਬਣਾ ਲਓ, ਕਿਉਂਕਿ ਉਹਦੇ ਵਿੱਚ ਹੈ ਨਾ ਜਦੋਂ ਆਪਾਂ ਨਾਮ ਜਪਦੇ ਹਾਂ, ਉਹਦੇ ਵਿੱਚ ਕਾਫੀ ਜ਼ਿਆਦਾ ਹੈ ਨਾ ਪੋਜੀਟਿਵਿਟੀ ਆਉਂਦੀ ਹੈਗੀ। ਇੱਕ ਗੱਲ ਹੋਰ ਨੋਟ ਕਰਨੀ ਕਿ ਤੁਹਾਡਾ ਭਰਾ ਜਾਂ ਪਤੀ ਆਪਣੀ ਭਰਜਾਈ ਨੂੰ ਵੀ ਕਹੋ ਜੇ ਹੈ ਨਾ ਵਿਆਹ ਹੋਇਆ, ਅਤੇ ਜਦੋਂ ਵੀ ਤੁਹਾਡਾ ਪਤੀ ਹੈ ਨਾ ਸ਼ਰਾਬ ਪੀ ਕੇ ਘਰ ਆਉਂਦਾ, ਚਾਹੇ ਉਹ ਕਿੰਨਾ ਵੀ ਕਰੂਰ ਹੈ, ਕਿੰਨਾ ਵੀ ਖੜੂਸ ਹੈ, ਕਿੰਨਾ ਵੀ ਕੁਛ ਵੀ ਹੈ ਨਾ, ਜਦੋਂ ਉਹ ਆਉਂਦਾ ਉਹਦੀ ਹਰ ਇੱਕ ਦੀ ਜ਼ਰੂਰਤ, ਮਤਲਬ ਕਿ ਉਹਨੂੰ ਪਾਣੀ ਦੇਣਾ, ਚਾਹੇ ਉਹ ਸ਼ਰਾਬ ਪੀਂਦਾ, ਸ਼ਰਾਬ ਵਾਸਤੇ ਪਾਣੀ ਮੰਗ ਰਿਹਾ ਤਾਂ ਵੀ ਉਹਨੂੰ ਦੇਣਾ। ਇੱਕ ਮਹੀਨਾ ਤੁਸੀਂ ਇੱਦਾਂ ਕਰਕੇ ਦੇਖਿਓ, ਜੋ ਉਹ ਕਹਿੰਦਾ ਉਹੀ ਗੱਲ ਉਹਦੀ ਮੰਨੀ ਜਾਣੀ ਹੈ, ਉਹਨਾਂ ਨਾਲ ਬਹਿਸ ਨਹੀਂ ਕਰਨੀ, ਮੂਹਰੇ ਨਹੀਂ ਬੋਲਣਾ। ਤੁਸੀਂ ਯਕੀਨ ਮੰਨਿਓ, ਇੱਕ ਮਹੀਨੇ ਬਾਅਦ ਉਹਨੂੰ ਖੁਦ ਰਿਅਲਾਈਜ਼ ਹੋਊਗਾ ਵੀ ਮੈਂ ਕਿਉਂ ਇੱਦਾਂ ਕਰ ਰਿਹਾ। ਉਹ ਤੁਹਾਨੂੰ ਖੁਦ ਹੀ ਕਹੇਗਾ। ਪਰ ਇੰਨਾ ਕੁ ਹੈ, ਭਰੋਸਾ ਰੱਖਿਓ, ਕਿਉਂਕਿ ਇਹ ਨਹੀਂ ਹੈਗਾ ਵੀ ਇੱਕ ਪਾਸੇ ਤਾਂ ਤੁਸੀਂ ਉਹਦੇ ਨਾਲ ਲੜਾਈ ਕਰੀ ਜਾਓ, ਬਰਾਬਰੀ ਕਰੀ ਜਾਓ ਅਤੇ ਇੱਕ ਪਾਸੇ ਕਰੀ ਜਾਓ। ਪੂਰਾ ਇੱਕ ਸਵਾ ਮਹੀਨਾ ਇਹਨੂੰ ਕਰਕੇ ਦੇਖਿਓ। ਇਸ ਪਾਠ ਦੇ ਕਰਨ ਦੇ ਨਾਲ ਦੇਖੋ ਭਰੋਸਾ ਵੀ ਰੱਖਣਾ ਹੈ ਅਤੇ ਬਾਰ-ਬਾਰ ਤੁਰਦੇ ਫਿਰਦੇ, ਪ੍ਰਸ਼ਾਦਾ ਬਣਾਉਂਦੇ, ਰੋਟੀ ਪਾਣੀ ਜੋ ਕੁਛ ਵੀ ਤੁਸੀਂ ਕਰਦੇ ਹੋ, ਹਰ ਟਾਈਮ ਅਰਦਾਸ ਕਰੀ ਜਾਣੀ ਹੈ ਕਿ ਵਾਹਿਗੁਰੂ, ਅਗਰ ਹੈ ਨਾ ਕਰਮ ਲਿਖਣ ਵਾਲਾ ਪਿੱਛੇ ਵੀ ਤੂੰ ਹੀ ਸੀ ਅਤੇ ਹੁਣ ਵੀ ਤੂੰ ਹੀ, ਅਗਰ ਪਹਿਲਾਂ ਤਾਂ ਲਿਖ ਮਾੜੇ ਲਿਖਤੇ ਤਾਂ ਹੁਣ ਚੰਗੇ ਲਿਖ ਦੇ। ਦੇਖੋ ਬਾਰ-ਬਾਰ ਆਪਾਂ ਬੇਨਤੀਆਂ ਕਰਾਂਗੇ, ਕਿਉਂਕਿ ਗੁਰਬਾਣੀ ਦੇ ਵਿੱਚ ਵੀ ਕਿਹਾ ਗਿਆ ਨਾ, ਅਤੇ ਜਿਹੜੇ ਆਪਣੇ ਮਹਾਂਪੁਰਸ਼ ਆਪਾਂ ਨੂੰ ਹੈ ਨਾ ਦੀਵਾਨ ਲਗਾਉਂਦੇ ਨੇ, ਉਹ ਵੀ ਹਮੇਸ਼ਾ ਕਹਿੰਦੇ ਨੇ ਕਿ ਵਾਹਿਗੁਰੂ ਨਾ ਪਤਨੀ ਦੀ ਬਹੁਤ ਜਲਦੀ ਸੁਣਦਾ, ਕਿਉਂਕਿ ਉਹ ਅੰਦਰੋਂ ਦੁਖੀ ਹੁੰਦੀ ਹੈ। ਤਾਂ ਮੇਰੀ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝਦੇ ਹੋਏ ਇਸ ਪਾਠ ਨੂੰ ਤੁਸੀਂ ਜ਼ਰੂਰ ਕਰਨਾ, ਅਤੇ ਹੋ ਸਕੇ ਉਹਨਾਂ ਦੇ ਨਿਮਿਤ ਇੱਕ ਮਾਲਾ ਮੂਲ ਮੰਤਰ ਦੀ ਵੀ ਜ਼ਰੂਰ ਕਰਨੀ, ਕਿਉਂਕਿ ਮੈਨੂੰ ਪਤਾ ਵੀ ਹੈ ਨਾ ਕਿ ਕੰਮਾਂ ਕਾਰਾਂ ਦੇ ਵਿੱਚ ਟਾਈਮ ਬਹੁਤ ਘੱਟ ਮਿਲਦਾ, ਪਰ ਜਦੋਂ ਵੀ ਤੁਹਾਨੂੰ ਟਾਈਮ ਮਿਲਦਾ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਨਾ, ਨਾਗਾ ਨਹੀਂ ਪਾਉਣਾ, ਅਰਦਾਸ ਦੇ ਵਿੱਚ ਜ਼ਰੂਰ ਜਾਣਾ, ਨਾਗਾ ਨਹੀਂ ਪਾਉਣਾ। ਦੇਖਿਓ ਵਾਹਿਗੁਰੂ ਸਾਹਿਬ ਦੀ ਕਿੱਦਾਂ ਤੁਹਾਡੇ 'ਤੇ ਕਿਰਪਾ ਬਖਸ਼ਦੀ ਹੈ, ਕਿਉਂਕਿ ਭਰੋਸਾ ਹੀ ਸਭ ਤੋਂ ਵੱਡੀ ਚੀਜ਼ ਹੈ। ਜਦੋਂ ਕਿਸੇ ਪਾਸੇ ਕਹਿੰਦੇ ਕੋਈ ਰਸਤਾ ਨਾ ਰਹੇ, ਸਾਰੇ ਰਸਤੇ ਬੰਦ ਹੋ ਜਾਣ, ਤਾਂ ਇੱਕ ਪਰਮਾਤਮਾ ਹੀ ਹੈ। ਅਗਰ ਤੁਸੀਂ ਹੈ ਨਾ ਸਾਰੀਆਂ ਨੂੰ ਪਿੱਛੇ ਛੱਡ ਕੇ ਚੀਜ਼ਾਂ ਨੂੰ ਪਰਮਾਤਮਾ 'ਤੇ ਭਰੋਸਾ ਰੱਖੋਗੇ, ਤਾਂ ਯਕੀਨ ਮੰਨਿਓ ਜੋ ਤੁਹਾਨੂੰ ਨਹੀਂ ਵੀ ਤੁਸੀਂ ਨਾ ਵੀ ਹੈ ਵੀ ਮੈਨੂੰ ਨਹੀਂ ਮਿਲਣਾ, ਉਹ ਵੀ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।